ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਹੈ ਉਨੱਤੀ ਮਾਰਚ। ਉਨੱਤੀ ਮਾਰਚ ਦਾ ਸਿੱਖ ਇਤਿਹਾਸ, ਜਿਹਦੇ ਵਿੱਚ ਆਪਾਂ ਨੂੰ ਇਤਿਹਾਸਕ ਤੱਥ ਮਿਲਦਾ ਹੈ। ਸੋਲਾਂ ਸੌ ਪਚਾਨਵੇਂ ਦੀ ਵਿਸਾਖੀ ਨੂੰ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਇਕੱਤਰ ਹੋਈਆਂ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਸਮੇਂ ਹੁਕਮ ਜਾਰੀ ਕਰਿਆ ਸੀ, ਜਿਹਦੇ ਵਿੱਚ ਸਿੱਖਾਂ ਨੂੰ ਕੇਸ ਕਤਲ ਕਰਾਉਣ ਤੋਂ ਮਨਾਹੀ ਕਰੀ ਸੀ ਅਤੇ ਸਿੱਖਾਂ ਨੂੰ ਸਰਬਲੋਹ ਦਾ ਕੜਾ ਪਾਉਣ ਦਾ ਹੁਕਮ ਦਿੱਤਾ ਸੀ। ਇਹ ਅੱਜ ਦੇ ਦਿਨ ਅਨੰਦਪੁਰ ਸਾਹਿਬ ਦੀ ਸੋਲਾਂ ਸੌ ਪਚਾਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਹੁਕਮ ਕਰਿਆ ਸੀ। ਅੱਜ ਦੇ ਦਿਨ ਹੀ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਸਤਵੰਜਾ ਨੂੰ ਹਰਿਦੁਆਰ ਪਹੁੰਚੇ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਪੰਜਾਬ ਤੋਂ ਪਟਨਾ ਸਾਹਿਬ ਨੂੰ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਜਿਹੜੇ ਤੀਰਥ ਆਉਂਦੇ ਨੇ, ਉਹਨਾਂ ਦੇ ਉੱਤੇ ਗੁਰੂ ਮਹਾਰਾਜ ਰਹੇ ਸੀ। ਉੱਥੇ ਗੁਰੂ ਮਹਾਰਾਜ ਜੀਆਂ ਨੇ ਬਹੁਤ ਪੁੰਨ ਦਾਨ ਕਰੇ ਸੀ। ਅੱਜ ਦੇ ਦਿਨ ਹੀ ਪੰਦਰਾਂ ਸੌ ਬਵੰਜਾ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਸਨ, ਆਪਣਾ ਪੰਚ ਭੌਤਿਕ ਸਰੀਰ ਦਾ ਤਿਆਗ ਕਰ ਗਏ ਸੀ। ਇਹ ਕੌਮਧਾਰੀ ਕੈਲੰਡਰ ਹੈ ਜਿਹੜਾ ਮੌਜੂਦਾ, ਉਹਦੇ ਮੁਤਾਬਕ ਤਰੀਕ ਹੈ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਨੂੰ। ਇੱਕ ਅੱਜ ਦੇ ਦਿਨ ਸਾਡਾ ਬਹੁਤ ਸਿੱਖ ਮਿਸਲਾਂ ਦਾ ਜਿਹੜਾ ਇਤਿਹਾਸ ਹੈ, ਉਹਦੇ ਵਿੱਚੋਂ ਜਿਹੜਾ ਲਾਹੌਰ ਦਾ ਜ਼ਕਰੀਆ ਖਾਨ ਸੀ, ਉਸ ਨੇ ਸਿੱਖਾਂ ਨੂੰ ਨਵਾਬੀ ਦੀ ਖਿਲਤ ਪੇਸ਼ ਕਰੀ ਸੀ, ਜਿਹਦੇ ਵਿੱਚ ਸਤਾਰਾਂ ਸੌ ਤੇਤੀ ਵਾਲੇ ਦਿਨ ਜਿਹੜੇ ਲਾਹੌਰ ਸੀ, ਇਸ ਨੇ ਦਿੱਲੀ ਦਰਬਾਰ ਦੇ ਨਾਲ ਸਲਾਹ ਕਰਕੇ ਕਿ ਸਿੱਖ ਮੇਰਾ ਨੁਕਸਾਨ ਕਰਦੇ ਨੇ, ਕਿਉਂਕਿ ਸਰਕਾਰ ਵੀ ਬਹੁਤ ਜ਼ਿਆਦਾ ਘਾਟੇ ਦੇ ਵਿੱਚ ਚੱਲ ਰਹੀ ਸੀ। ਜਿਹੜੀ ਲਾਹੌਰ ਦਰਬਾਰ ਸੀ, ਉਹਦਾ ਖਜ਼ਾਨਾ ਖਾਲੀ ਹੁੰਦਾ ਜਾਂਦਾ ਸੀ ਅਤੇ ਜਦੋਂ ਵੀ ਉਹਦੀ ਜ਼ਕਰੀਆ ਖਾਨ ਦੀ ਫੌਜ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਆਉਂਦੀ ਤਾਂ ਸਿੱਖਾਂ ਦੀਆਂ ਜਿਹੜੀਆਂ ਮਿਸਲਾਂ ਸੀ, ਉਹ ਉਹਨਾਂ ਨੂੰ ਮਾਰ ਦਿੰਦੇ ਸੀ। ਮਿਸਲਾਂ ਵਾਲੇ ਜਿਹੜੇ ਸਿੰਘ ਸੀ, ਉਹ ਸਰਕਾਰ ਦਾ ਨੁਕਸਾਨ, ਲਾਹੌਰ ਦਰਬਾਰ ਦਾ ਨੁਕਸਾਨ ਬਹੁਤ ਹੁੰਦਾ ਸੀ। ਉਹਨਾਂ ਨੇ ਵਿਉਂਤ ਬਣਾਈ ਸੀ ਕਿ ਸਿੱਖਾਂ ਨੂੰ ਆਪਾਂ ਥੋੜ੍ਹਾ ਜਿਹਾ ਇਲਾਕਾ, ਉਹਨਾਂ ਨੂੰ ਥੋੜ੍ਹੇ ਜਿਹੇ ਇਲਾਕੇ ਦੇ ਮਾਲਕ ਬਣਾ ਕੇ ਉਹਨਾਂ ਨੂੰ ਉੱਥੇ ਟਿਕਾ ਦਿੰਦੇ ਹਾਂ, ਬਾਕੀ ਪੰਜਾਬ ਦੇ ਵਿੱਚ ਰਾਜ ਆਪਣਾ ਮੁਕੰਮਲ ਰਹੂਗਾ। ਹੁਣ ਨਾ ਤਾਂ ਆਪਣਾ ਰਾਜ ਹੈ, ਨਾ ਹੀ ਆਪਾਂ ਰਾਜ ਤੋਂ ਬਾਹਰ ਹਾਂ। ਲੋਕਾਂ ਦਾ ਅੱਧਾ ਟੈਕਸ ਸਿੱਖ ਮਿਸਲਾਂ ਲੈ ਲੈ ਜਾਂਦੀਆਂ ਸੀ ਅਤੇ ਅੱਧਾ ਕੁ ਟੈਕਸ ਜਿਹੜੇ ਚੌਧਰੀ ਬਣਾਏ ਹੋਏ ਸੀ, ਉਹ ਅੱਧਾ ਕੁ ਟੈਕਸ ਲਾਹੌਰ ਦਰਬਾਰ ਲੈ ਜਾਂਦਾ ਸੀ। ਇਸ ਲਈ ਸਿੱਖਾਂ ਨੂੰ ਖਿਲਤ ਪੇਸ਼ ਕਰੀ ਸੀ ਨਵਾਬੀ ਦੀ, ਜਿਹਦੇ ਵਿੱਚ ਸਿੱਖਾਂ ਨੇ ਪਹਿਲਾਂ ਜਵਾਬ ਦਿੱਤਾ ਦੇ ਦਿੱਤਾ ਸੀ, ਪਰ ਭਾਈ ਸੁਬੇਗ ਸਿੰਘ ਦੀ ਸਲਾਹ ਦੇ ਉੱਤੇ ਸਿੱਖਾਂ ਨੇ ਫਿਰ ਤਿੰਨ ਸਾਲ ਦੀ ਉਹ ਨਵਾਬੀ ਆਪਣੇ ਕੋਲ ਰੱਖੀ ਸੀ, ਜਿਹਦੇ ਵਿੱਚ ਪੰਜਾਬ ਦਾ ਪਹਿਲਾ ਨਵਾਬ ਭਾਈ ਜਿਹੜਾ ਸਰਦਾਰ ਕਪੂਰ ਸਿੰਘ ਸੀ, ਨਵਾਬ ਕਪੂਰ ਸਿੰਘ, ਉਸ ਨੂੰ ਬਣਾਇਆ ਗਿਆ ਸੀ। ਦੇ ਦਿਨ ਸਤਾਰਾਂ ਸੌ ਇਕਾਹਠ ਨੂੰ ਹੀ ਅਹਿਮਦ ਸ਼ਾਹ ਅਬਦਾਲੀ ਨੇ ਮਹਾਰਾਜੇ ਆਲੇ ਦਾ ਜਿਹੜਾ ਰਾਜ ਸੀ ਉਹ ਖੋਹ ਲਿਆ ਸੀ, ਕਿਉਂਕਿ ਆਲਾ ਸਿੰਘ ਇਹੋ ਜਿਹਾ ਇੱਕ ਰਾਜਾ ਸੀ ਜਿਹੜਾ ਵੀ ਜਿਸ ਸਮੇਂ ਵੀ ਉਹ ਤਾਕਤ 'ਚ ਹੁੰਦਾ ਸੀ ਤਾਂ ਇਹ ਆਲਾ ਸਿੰਘ ਉਹਦੀ ਅਧੀਨਗੀ ਕਬੂਲ ਕਰ ਲੈਂਦਾ ਸੀ। ਜਿੰਨੀ ਵਾਰ ਅਬਦਾਲੀ ਨੇ ਭਾਰਤ ਦੇ ਉੱਤੇ ਹਮਲਾ ਕੀਤਾ, ਆਲਾ ਸਿੰਘ ਨੇ ਉਸ ਦੀ ਅਧੀਨਗੀ ਕਬੂਲ ਕਰੀ ਸੀ। ਅਤੇ ਜਦੋਂ ਆਪਣੀਆਂ ਸਿੱਖ ਮਿਸਲਾਂ ਨਵਾਬ ਕਪੂਰ ਸਿੰਘ ਵਰਗੇ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਪਟਿਆਲੇ ਦਾ ਰਸਤਾ ਨੂੰ ਇਖਤਿਆਰ ਕਰਦੇ ਹੁੰਦੇ ਸੀ ਦਿੱਲੀ ਨੂੰ ਜਾਂਦੇ ਹੋਏ, ਸਰਦਾਰ ਬਘੇਲ ਸਿੰਘ ਹੁਣੀ, ਤਾਂ ਇਹ ਉਸ ਸਮੇਂ ਅੰਮ੍ਰਿਤ ਛਕ ਲੈਂਦਾ ਸੀ। ਬਾਬਾ ਦੀਪ ਸਿੰਘ ਜੀਆਂ ਦੇ ਪਾਸੋਂ ਵੀ ਆਲਾ ਸਿੰਘ ਨੇ ਅੰਮ੍ਰਿਤ ਛਕਿਆ ਸੀ, ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਸੀ ਟਕਸਾਲ ਦੇ ਮੁਖੀ। ਜਿਹੜਾ ਵੀ ਤਾਕਤ ਦੇ ਵਿੱਚ ਹੁੰਦਾ ਸੀ ਉਸਦੀ ਅਧੀਨਗੀ ਕਬੂਲ ਕਰਦਾ ਸੀ। ਪਰ ਜਦੋਂ ਮਰਹੱਟਿਆਂ ਨੂੰ ਤਬਾਹ ਕਰਕੇ ਅਬਦਾਲੀ ਵਾਪਸ ਆ ਰਿਹਾ ਸੀ ਤਾਂ ਉਸਨੇ ਪਟਿਆਲੇ ਰੁਕਣਾ ਕਰਿਆ ਅਤੇ ਇਸ ਨੇ ਕਰੋੜਾਂ ਰੁਪਈਆ ਦੇ ਕੇ ਉਸਦੀ ਅਧੀਨਗੀ ਕਬੂਲ ਕਰੀ ਸੀ। ਪਰ ਅਬਦਾਲੀ ਨੇ ਇਸ ਨੂੰ ਜਵਾਬ ਦੇ ਵਿੱਚ ਕਿਹਾ ਸੀ ਕਿ ਤੈਂ ਮਰਹੱਟਿਆਂ ਦੀ ਲੜਾਈ ਦੇ ਵਿੱਚ ਮੇਰੀ ਮਦਦ ਨਹੀਂ ਕਰੀ, ਮੈਂ ਤੇਰਾ ਇਹ ਰਾਜ ਖੋਹਣਾ ਵਾਂ। ਇਹ ਅੱਜ ਦੇ ਦਿਨ ਉਸ ਦਾ ਰਾਜ ਖੋਹ ਲਿਆ ਸੀ। ਫਿਰ ਸਰਬੱਤ ਖਾਲਸਾ ਦੇ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਇਸ ਨੇ ਬੇਨਤੀ ਕਰੀ ਸੀ। ਆਹਲੂਵਾਲੀਆ ਨੂੰ ਭਾਰੀ ਜੁਰਮਾਨਾ ਦੇ ਕੇ ਇਸ ਨੇ ਉਸ ਦੀ ਅਧੀਨਗੀ ਕਬੂਲ ਕਰੀ ਸੀ। ਇਹ ਆਲਾ ਸਿੰਘ ਦਾ ਜਿਹੜਾ ਸੀ ਕਿਰਦਾਰ ਜਾਂ ਉਹਦਾ ਰਾਜ ਕਰਨ ਦਾ ਤਰੀਕਾ, ਉਹ ਤੁਹਾਡੇ ਅੱਗੇ ਪੇਸ਼ ਕੀਤਾ ਗਿਆ। ਅੱਜ ਦੇ ਦਿਨ ਦਲ ਖਾਲਸਾ ਕਾਇਮ ਕੀਤਾ ਗਿਆ ਸੀ। ਇਹ ਵਾਕਿਆ ਸਤਾਰਾਂ ਸੌ ਅਠਤਾਲੀ ਦਾ ਹੈ। ਦਲ ਖਾਲਸਾ ਕੀ ਸੀ, ਇਸ ਦੇ ਉੱਤੇ ਆਪਾਂ ਸੂਖਮ ਰੂਪ ਦੇ ਵਿੱਚ ਵਿਚਾਰ ਕਰਾਂਗੇ। ਜਦੋਂ ਪੰਜਾਬ ਦੇ ਵਿੱਚ ਸਿੱਖ ਮਿਸਲਾਂ ਦੇ ਰਾਜ ਤੋਂ ਪਹਿਲਾਂ ਦਾ ਜਿਹੜਾ ਸਿੱਖਾਂ ਦਾ ਰਾਜ ਸੀ, ਉਹ ਅਲੱਗ-ਅਲੱਗ ਜਥੇਬੰਦੀਆਂ 'ਚ ਵੰਡਿਆ ਗਿਆ ਸੀ। ਇਤਿਹਾਸ ਦੇ ਵਿੱਚ ਕਿਤੋਂ ਸਾਨੂੰ ਸੱਤਰ ਤੋਂ ਪਝੱਤਰ ਜਥੇਬੰਦੀਆਂ ਦੀ ਗਿਣਤੀ ਮਿਲਦੀ ਹੈ, ਕਿਤੋਂ ਸਾਨੂੰ ਪੈਂਹਠ ਜਥੇਬੰਦੀਆਂ ਦੀ ਗਿਣਤੀ ਮਿਲਦੀ ਆ। ਇਹ ਜਥੇਬੰਦੀਆਂ ਨੇ ਜਦੋਂ ਦੇਖਿਆ ਵੀ ਸਾਡਾ ਰਾਜ ਨਹੀਂ ਕਾਇਮ ਹੁੰਦਾ, ਤਾਂ ਇਹਨਾਂ ਸਿੱਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਸਰਬੱਤ ਖਾਲਸਾ ਸੱਦਿਆ ਸੀ ਸਤਾਰਾਂ ਸੌ ਅਠਤਾਲੀ ਨੂੰ। ਇਸ ਸਰਬੱਤ ਖਾਲਸੇ ਦੇ ਵਿੱਚ ਜਿਹੜੀਆਂ ਪੈਂਹਠ ਜਾਂ ਸੱਤਰ ਤੋਂ ਪਝੱਤਰ ਜਥੇਬੰਦੀਆਂ ਸੀ, ਉਹਨਾਂ ਦਾ ਸਮੂਹ ਇੱਕ ਬਾਰਾਂ ਮਿਸਲਾਂ ਬਣਾਈਆਂ ਗਈਆਂ ਸੀ। ਉਹਨਾਂ ਪਝੱਤਰ ਜਥੇਬੰਦੀਆਂ ਨੂੰ ਬਾਰਾਂ ਮਿਸਲਾਂ ਦਾ ਰੂਪ ਦਿੱਤਾ ਗਿਆ ਸੀ। ਦਸ ਦਸ ਪੰਜ ਪੰਜ ਜਥੇਬੰਦੀਆਂ ਨੂੰ ਇਕੱਤਰ ਕੀਤਾ ਗਿਆ ਸੀ, ਉਹਨਾਂ ਦਾ ਇੱਕ ਜਥੇਦਾਰ ਬਣਾਇਆ ਗਿਆ ਸੀ। ਉਸ ਤੋਂ ਉੱਪਰ ਇੱਕ ਜਿਹੜਾ ਬਾਰਾਂ ਮਿਸਲਾਂ ਤੋਂ ਉੱਪਰ ਕੰਮ ਕਰਿਆ ਗਿਆ ਸੀ, ਉਸ ਦਾ ਨਾਂ ਸੀ ਦਲ ਖਾਲਸਾ। ਉਸ ਦਾ ਜਥੇਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਬਣਾਇਆ ਗਿਆ ਸੀ ਤੇ ਉਹ ਸੀ ਦਲ ਖਾਲਸਾ। ਬਾਰਾਂ ਮਿਸਲਾਂ ਦਲ ਖਾਲਸੇ ਦੇ ਹੁਕਮ ਦੇ ਨਾਲ ਚੱਲਦੀਆਂ ਸੀ। ਇਹ ਜਿਹੜਾ ਦਲ ਖਾਲਸੇ ਦਾ ਇਤਿਹਾਸ ਆ ਜਾਂ ਬਾਰਾਂ ਮਿਸਲਾਂ ਦਾ ਜਾਂ ਪਝੱਤਰ ਜਥੇਬੰਦੀਆਂ ਸੀ, ਉਹਨਾਂ ਦਾ ਗੱਠਜੋੜ, ਉਹਨਾਂ ਨੂੰ ਜਥੇਬੰਦਕ ਢਾਂਚੇ 'ਚ ਕਰਨਾ, ਇਹ ਅੱਜ ਦੇ ਦਿਨ ਹੋਇਆ ਸੀ ਉਨੱਤੀ ਮਾਰਚ ਨੂੰ। ਔਰ ਇਸ ਦੀ ਪ੍ਰਾਪਤੀ ਬਹੁਤ ਹੋਈ ਸੀ। ਜਦੋਂ ਬਾਰਾਂ ਮਿਸਲਾਂ ਨੇ ਪੰਜਾਬ ਦੇ ਵਿੱਚ ਆਪਣਾ ਰਾਜ ਕਾਇਮ ਕਰਿਆ ਸੀ ਨਾ, ਤਾਂ ਫਿਰ ਲਾਹੌਰ ਨੂੰ ਜਿੱਤਣ ਦੇ ਵਿੱਚ ਸਮਾਂ ਨਹੀਂ ਸੀ ਲੱਗਿਆ। ਤੁਹਾਨੂੰ ਪਤਾ ਹੈ ਕਿ ਚਾਲੀ ਪੰਜਾਹ ਸਾਲ ਦੀ ਮਿਹਨਤ ਤੋਂ ਬਾਅਦ ਅਠਾਰਾਂ ਅਠਾਰਾਂ ਸੌ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਜਿੱਤ ਲਿਆ ਸੀ, ਜਿਹੜੇ ਇਹ ਆਪਣੇ ਸ਼ੁਕਰਾਚਾਰੀਆ ਮਿਸਲ ਦੇ ਮੁਖੀ ਸੀ ਮਹਾਰਾਜਾ ਰਣਜੀਤ ਸਿੰਘ ਜੀ। ਇਸ ਦੀ ਪ੍ਰਾਪਤੀ ਬਹੁਤ ਸੀ, ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕੀਤਾ ਗਿਆ ਸੀ ਅੱਜ ਦੇ ਦਿਨ ਸਿੱਖਾਂ ਨੇ। ਅਤੇ ਅੱਜ ਦੇ ਦਿਨ ਹੀ ਅਕਾਲੀ ਦਲ ਦਾ ਨਾਮ ਬਦਲ ਕੇ ਸ਼੍ਰੋਮਣੀ ਅਕਾਲੀ ਦਲ ਰੱਖਿਆ ਗਿਆ ਸੀ। ਇਹ ਉਨੱਤੀ ਮਾਰਚ ਉੱਨੀ ਸੌ ਬਾਈ ਦੀ ਗੱਲ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਤੋਂ ਬਾਅਦ ਅਕਾਲੀ ਦਲ ਬਣਿਆ ਸੀ ਅਤੇ ਅਕਾਲੀ ਦਲ ਕਈ ਹੋਣ ਦੇ ਕਾਰਨ ਇਹ ਚੱਕਰ ਪੈਂਦਾ ਸੀ, ਇਸ ਨੂੰ ਸ਼੍ਰੋਮਣੀ ਅਕਾਲੀ ਦਲ ਮੰਨਿਆ ਗਿਆ ਸੀ। ਇਹ ਬਾਅਦ ਦੇ ਵਿੱਚ ਚੁਰਾ ਸੰਤਾਲੀ ਤੋਂ ਬਾਅਦ ਇਸ ਦੇ ਉੱਤੇ ਆਗੂ ਆਏ, ਉਹ ਕੇਂਦਰ ਦੇ ਨਾਲ ਸਹਿਮਤ ਹੋ ਕੇ ਚੱਲ ਪਏ ਅਤੇ ਉਹਨਾਂ ਨੂੰ ਜਿਹੜੀ ਬਣਾਉਣ ਲਈ ਕਾਨੂੰਨੀ ਕਾਰਵਾਈ ਸੀ ਜਾਂ ਜਿਹੜਾ ਇਸ ਦਾ ਸੰਵਿਧਾਨਕ ਹੱਕ ਸੀ ਜਾਂ ਸੰਵਿਧਾਨਕ ਕਾਨੂੰਨ ਸੀ, ਉਹਦੇ ਉੱਤੋਂ ਪਹਿਰਾ ਦੇਣਾ ਛੱਡ ਦਿੱਤਾ ਸੀ। ਅਤੇ ਇਹ ਫਿਰ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਬਾਦਲ ਪਰਿਵਾਰ ਕੋਲ ਹੈ। ਇਹ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਥੇਬੰਦੀ ਸੀ, ਸਾਡੀ ਸਰਮੋ ਸਰਮੋ ਸ਼੍ਰੋਮਣੀ ਸੀ ਇਹ ਸਿੱਖਾਂ ਦੀ, ਅਤੇ ਇਹਨੂੰ ਵੀ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ ਅੱਜ ਜਿਵੇਂ ਖੇਰੂ ਖੇਰੂ ਕੀਤਾ ਪਿਆ, ਇਹ ਬਹੁਤ ਸਾਡੇ ਪੰਜਾਬ ਦੇ ਲਈ ਨੁਕਸਾਨ ਹੈ, ਕਿਉਂਕਿ ਖੇਤਰੀ ਪਾਰਟੀ ਸਾਡੀ ਪੰਜਾਬ ਦੀ ਹੋਣੀ ਚਾਹੀਦੀ ਆ। ਹਰ ਇੱਕ ਸਿੱਖ ਇਸ ਦੇ ਉੱਤੇ ਚਿੰਤਕ ਆ, ਪਰ ਕਿਸੇ ਦੀ ਬਾਂਹ ਨਹੀਂ ਚੱਲਦੀ। ਇਹ ਹੋਣਾ ਉਦੋਂ ਹੀ ਆ ਜਿਵੇਂ ਆ ਦਲ ਖਾਲਸੇ ਦਾ ਇਤਿਹਾਸ ਸੁਣਿਆ, ਜਦੋਂ ਅਸੀਂ ਜਥੇਬੰਦਕ ਢਾਂਚੇ ਦੇ ਵਿੱਚ ਆ ਜਾਵਾਂਗੇ, ਸਮੂਹ ਦੇ ਵਿੱਚ ਇਕੱਤਰ ਹੋ ਜਾਵਾਂਗੇ, ਫੇਰ ਇਹ ਸਾਡੀ ਗੱਲਬਾਤ ਬਣਨੀ ਹੈ। ਅਤੇ ਇਹ ਅੱਜ ਆਪਣਾ ਉਨੱਤੀ ਮਾਰਚ ਦਾ ਜਿਹੜਾ ਇਤਿਹਾਸ ਸੀ ਉਹ ਸੀ। ਅੱਜ ਦੇ ਦਿਨ ਹੀ ਗੁਰਦਾਸਪੁਰ ਦੇ ਵਿੱਚ ਜਸਪਾਲ ਸਿੰਘ ਸਿੱਧਵਾਂ ਪਿੰਡ ਦੇ ਨੌਜਵਾਨ ਨੂੰ ਪੰਜਾਬ ਪੁਲਿਸ ਨੇ ਸ਼ਹੀਦ ਕਰ ਦਿੱਤਾ ਸੀ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨ ਦੇ ਜਿਹੜਾ ਇਤਿਹਾਸ ਸੀ ਉਹ ਪੰਜਾਬ ਬੰਦ ਦਾ ਸਿੱਖਾਂ ਨੇ ਸੱਦਾ ਦਿੱਤਾ ਸੀ ਭਾਈ ਰਾਜੋਆਣੀਏ ਦੀ ਫਾਂਸੀ ਦੀ ਸਜ਼ਾ ਨੂੰ ਮਾਫ ਕਰਨ ਦੇ ਲਈ, ਅਤੇ ਉਹਦੇ ਵਿੱਚ ਜਦੋਂ ਇਹ ਨੌਜਵਾਨ ਆਗੂ, ਨੌਜਵਾਨ ਵੀਰ ਅਕਾਲੀ ਜਾਂ ਪੰਥਕ ਆਗੂਆਂ ਦੀ ਅਗਵਾਈ ਦੇ ਵਿੱਚ ਪੰਜਾਬ ਬੰਦ ਦੇ ਕਾਲ ਦੇ ਉੱਤੇ ਜਾਂਦਾ ਹੈ ਤਾਂ ਉੱਥੇ ਪੰਜਾਬ ਪੁਲਿਸ ਗੋਲੀ ਚਲਾ ਦਿੰਦੀ ਹੈ। ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ। ਸ਼੍ਰੋਮਣੀ ਅਕਾਲੀ ਦਲ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਨੱਤੀ ਮਾਰਚ ਦਿਨ ਇਸ ਨੌਜਵਾਨ ਨੂੰ ਸ਼ਹੀਦ ਕਰ ਦਿੱਤਾ ਸੀ। ਅਤੇ ਅੱਜ ਦੇ ਦਿਨ ਹੀ ਭਾਈ ਕੰਵਰ ਸਿੰਘ ਨੇ ਕੇ ਪੀ ਐਸ ਗਿੱਲ ਦੇ ਮੂੰਹ ਦੇ ਉੱਤੇ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਔਰੰਗ ਔਰੰਗਜ਼ੇਬ ਦੇ ਪੈਰੀਂ ਹੱਥ ਨਹੀਂ ਲਾਵਾਂਗਾ। ਇਹਦੇ ਜਿਹੜਾ ਮਗਰਲਾ ਇਤਿਹਾਸ ਹੈ, ਉਹ ਇਹ ਹੈ ਕਿ ਭਾਈ ਕੰਵਰ ਸਿੰਘ ਜੋ ਖਾੜਕੂ ਸਿੰਘਾਂ ਦੇ ਨਾਲ ਸੰਬੰਧਿਤ ਰੱਖਦਾ ਸੀ ਤੇ ਕੇ ਪੀ ਐਸ ਗਿੱਲ ਨੇ ਅਨੇਕਾਂ ਹੀ ਨੌਜਵਾਨਾਂ ਨੂੰ ਚੱਕ ਕੇ ਸ਼ਹੀਦ ਕਰਨ ਦਾ ਜਿਹੜਾ ਤਹੱਈਆ ਕਰਿਆ ਹੋਇਆ ਸੀ, ਉਹਦੇ ਵਿੱਚ ਇਹਦੀ ਸੋਚ ਇਹ ਵੀ ਸੀ ਕਿ ਮੈਂ ਕੇਂਦਰ ਨੂੰ ਇਹ ਦਿਖਾ ਸਕਾਂ ਕਿ ਪੰਜਾਬ ਦੇ ਵਿੱਚ ਮੈਂ ਖਾੜਕੂਆਂ ਦੇ ਹਥਿਆਰ ਸੁਟਾ ਦਿੱਤੇ। ਇਹਨਾਂ ਨੂੰ ਨੇਪਾਲ ਦੇ ਵਿੱਚੋਂ ਆਪਣੇ ਗ੍ਰਿਫਤਾਰ ਕੀਤਾ ਗਿਆ ਸੀ। ਭਾਈ ਕੰਵਰ ਸਿੰਘ ਦੀ ਪਤਨੀ ਵੀ ਨਾਲ ਹੀ ਸੀ ਤੇ ਇਹਨਾਂ ਦੇ ਉੱਤੇ ਬਹੁਤ ਸਮਾਂ, ਇੱਕ ਸਾਲ ਦਾ ਕਰੀਬ ਇਹਨਾਂ ਦੇ ਉੱਤੇ ਤਸ਼ੱਦਦ ਰਿਹਾ। ਪੁਲਿਸ ਨੇ ਅਦਾਲਤ ਦੇ ਵਿੱਚ ਵੀ ਨਹੀਂ ਸੀ ਪੇਸ਼ ਕਰਿਆ, ਥਾਣੇ ਦੇ ਵਿੱਚ ਹੀ ਰੱਖਿਆ ਸੀ। ਅੰਤ ਨੂੰ ਇਹਨਾਂ ਦੇ ਨਾਲ ਜਿਹੜੀ ਗੱਲ ਹੋਈ ਸੀ, ਉਹ ਇਹ ਸੀ ਕਿ ਕੇ ਪੀ ਐਸ ਗਿੱਲ ਨੇ ਪ੍ਰੈਸ ਕਾਨਫਰੰਸ ਕਰੀ, ਉਹਦੇ ਵਿੱਚ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਾਡਾ ਜਿਹੜੀ ਅਧੀਨਗੀ ਉਸ ਨੂੰ ਕਬੂਲ ਕਰ ਲਓ, ਤੁਸੀਂ ਕਹੋ ਕਿ ਅਸੀਂ ਹਥਿਆਰ ਸੁੱਟ ਦਿੱਤੇ। ਕੇ ਪੀ ਐਸ ਗਿੱਲ ਦੇ ਮੂਹਰਲੇ ਅਫਸਰਾਂ ਨੇ ਇਸ ਨੂੰ ਕਹਿ ਤਾ ਸੀ ਕਿ ਤੂੰ ਉੱਥੇ ਜਦੋਂ ਪ੍ਰੈਸ ਕਾਨਫਰੰਸ ਹੋਊ, ਉਹਦੇ ਵਿੱਚ ਕੇ ਪੀ ਐਸ ਗਿੱਲ ਦੇ ਪੈਰ ਫੜ ਲਵੀਂ। ਪਰ ਜਦੋਂ ਉੱਥੇ ਸਮੇਂ ਤੇ ਪਹੁੰਚਿਆ ਤਾਂ ਇਸ ਸਿੰਘ ਨੇ ਉਸ ਨੂੰ ਕਹਿ ਦਿੱਤਾ ਸੀ ਕਿ ਮੈਂ ਔਰੰਗਜ਼ੇਬ ਦੇ ਪੈਰੀਂ ਹੱਥ ਨਹੀਂ ਲਾਵਾਂਗਾ, ਮੈਂ ਹਥਿਆਰ ਨਹੀਂ ਸੁੱਟਾਂਗਾ, ਮੇਰੀ ਇੱਕ ਸਾਲ ਤੋਂ ਗ੍ਰਿਫਤਾਰੀ ਹੋਈ ਹੈ, ਇਹ ਸਾਡੇ ਨਾਲ ਨਜਾਇਜ਼ ਕਰ ਰਿਹਾ ਹੈ। ਇਹ ਅੱਜ ਦੇ ਦਿਨ ਉੱਨੀ ਸੌ ਚੁਰਾਨਵੇਂ ਦੀ ਗੱਲ ਹੈ ਪੰਜਾਬ ਦੀ। ਤੇ ਇਹ ਸੀ ਸਾਡਾ ਅੱਜ ਦਾ ਉਨੱਤੀ ਮਾਰਚ ਦਾ ਇਤਿਹਾਸ, ਜਿਹੜਾ ਆ ਦਾਸ ਨੇ ਆਪ ਜੀਆਂ ਦੇ ਨਾਲ ਸਾਂਝਾ ਕੀਤਾ ਹੈ। ਕੋਈ ਸੁਝਾਅ ਦੇਣਾ ਹੋਵੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।